ਖੁੱਲ ਗਿਆ ਲਾਕਡਾਊਨ, ਬਾਹਰ ਜਾਣਾ ਸ਼ੁਰੂ ਕਰੋ। ਖੁੱਲ ਗਿਆ ਲਾਕਡਾਊਨ, ਬਾਹਰ ਜਾਣਾ ਸ਼ੁਰੂ ਕਰੋ। ਘਰ ਦੀਆਂ ਪੱਕੀਆਂ ਬਥੇਰਾ ਚਿਰ ਖਾ ਲਈਆਂ, ਬਾਹਰੋਂ ਫੇਰ ਗੰਦ ਮੰਦ ਖਾਣਾ ਸ਼ੁਰੂ ਕਰੋ। ਚਿੜੀਆਂ ਨੇ ਚੂਕ ਲਿਆ, ਮੋਰਾਂ ਨੇ ਵੀ ਕੂਕ ਲਿਆ। ਚਿੜੀਆਂ ਨੇ ਚੂਕ ਲਿਆ, ਮੋਰਾਂ ਨੇ ਵੀ ਕੂਕ ਲਿਆ। ਗੱਡੀਆਂ ਦੀ ਪਾਂ ਪਾਂ ਨੂੰ ਵਜਾਣਾ ਸ਼ੁਰੂ ਕਰੋ। ਖੁੱਲ ਗਿਆ ਲਾਕਡਾਊਨ, ਬਾਹਰ ਜਾਣਾ ਸ਼ੁਰੂ ਕਰੋ। ਰੁੱਖ, ਨਦੀ, ਨਾਲੇ, ਅਸਮਾਨ ਸਾਫ਼ ਹੋ ਗਏ। ਰੁੱਖ, ਨਦੀ, ਨਾਲੇ, ਅਸਮਾਨ ਸਾਫ਼ ਹੋ ਗਏ। ਉੱਠੋ ਦੇਸ਼ ਵਾਸੀਓ, ਗੰਦ ਪਾਣਾ ਸ਼ੁਰੂ ਕਰੋ। ਖੁੱਲ ਗਿਆ ਲਾਕਡਾਊਨ, ਬਾਹਰ ਜਾਣਾ ਸ਼ੁਰੂ ਕਰੋ। ਫੇਰ ਮਾਰੋ ਬੜਕਾਂ, ਖਰੂਦ ਕਰੋ, ਅੱਤ ਚੱਕੋ। ਫੇਰ ਮਾਰੋ ਬੜਕਾਂ, ਖਰੂਦ ਕਰੋ, ਅੱਤ ਚੱਕੋ। ਝੂਠਿਆਂ ਦਿਖਾਵਿਆਂ ਤੇ ਜ਼ੋਰ ਲਾਣਾ ਸ਼ੁਰੂ ਕਰੋ। ਗਾਇਕੋ, ਹੌਸਲੇ ਦੇ ਗੀਤ ਬੜੇ ਗਾ ਲਏ। ਗਾਇਕੋ, ਹੌਸਲੇ ਦੇ ਗੀਤ ਬੜੇ ਗਾ ਲਏ, ਫੇਰ ਹਥਿਆਰਾਂ ਵਾਲਾ ਗੀਤ ਗਾਣਾ ਸ਼ੁਰੂ ਕਰੋ। ਖੁੱਲ ਗਿਆ ਲਾਕਡਾਊਨ, ਬਾਹਰ ਜਾਣਾ ਸ਼ੁਰੂ ਕਰੋ। ਸੁਣਿਆ ਏ ਮੁੜ ਘੁੜ ਬੋਹੜ ਥੱਲੇ ਆਉਂਦੀ ਖੋਤੀ। ਸੁਣਿਆ ਏ ਮੁੜ ਘੁੜ ਬੋਹੜ ਥੱਲੇ ਆਉਂਦੀ ਖੋਤੀ। ਹੌਲੀ ਹੌਲੀ ਪਹਿਲਾਂ ਵਾਲੀ ਥਾਂ ਤੇ ਆਣਾ ਸ਼ੁਰੂ ਕਰੋ। ਖੁੱਲ ਗਿਆ ਲਾਕਡਾਊਨ, ਬਾਹਰ ਜਾਣਾ ਸ਼ੁਰੂ ਕਰੋ। ਖੁੱਲ ਗਿਆ ਲਾਕਡਾਊਨ, ਬਾਹਰ ਜਾਣਾ ਸ਼ੁਰੂ ਕਰੋ।